ਉੱਨੀ ਸਾਲ ਦੀ ਜਸਪ੍ਰੀਤ ਕੌਰ, ਜਿਸ ਦਾ ਭੋਲਾ ਭਾਲਾ ਚਿਹਰਾ ਅਤੇ ਉਹ ਸ਼ਰੀਫ ਕੁੜੀ ਜੋ ਕਿ ਪੜ੍ਹਾਈ ਦੇ ਵਿੱਚ ਵੀ ਹੁਸ਼ਿਆਰ ਸੀ। ਆਇਲਸ ਕਲੀਅਰ ਕਰਨ ਦੇ ਨਾਲ ਨਾਲ ਉਸਨੇ ਆਪਣਾ ਹੁਣ ਵਿਆਹ ਵੀ ਕਰਵਾ ਲਿਆ ਸੀ ਅਤੇ ਚੰਗੇ ਭਵਿੱਖ ਦੇ ਲਈ ਉਹ ਸਹੁਰੇ ਘਰ ਦੇ ਵਿੱਚ ਸੀ। ਉਸਨੇ ਤਾਂ ਇਹੀ ਸੁਪਨਾ ਦੇਖਿਆ ਸੀ ਕਿ ਚੜ੍ਹਦੇ ਸਾਲ ਹੀ ਉਹ ਕੈਨੇਡਾ ਦੀ ਧਰਤੀ ਤੇ ਹੋਵੇਗੀ, ਪਰ ਉਸਦੇ ਸਾਰੇ ਸੁਪਨੇ ਅਤੇ ਵਿਆਹ ਦੇ ਚਾਅ ਚਕਨਾਚੂਰ ਕਰ ਦਿੱਤੇ ਗਏ ਉਸਦੇ ਹੀ ਸਹੁਰੇ ਪਰਿਵਾਰ ਦੇ ਵੱਲੋਂ। ਕਿਹਾ ਇਹ ਜਾ ਰਿਹਾ ਕਿ ਪਤੀ ਦੇ ਵੱਲੋਂ ਆਪਣੀ ਹੀ ਪਤਨੀ ਨੂੰ ਕਮਰੇ ਦੇ ਵਿੱਚ ਬੇਰਹਿਮੀ ਦੇ ਨਾਲ ਖਤਮ ਕੀਤਾ ਗਿਆ। ਘਰ ਦੇ ਵਿੱਚ ਮੌਜੂਦ ਬਾਕੀ ਦੇ ਜੀ ਆਖਦੇ ਨੇ ਕਿ ਸਾਨੂੰ ਇਸ ਬਾਰੇ ਕੁਝ ਵੀ ਪਤਾ ਨਹੀਂ ਲੱਗਿਆ। ਇੱਕ ਵੱਡਾ ਤੇ ਗਹਿਰਾ ਸਵਾਲ ਕਿ ਘਰ ਭਾਵੇਂ ਕਿੰਨਾ ਵੀ ਵੱਡਾ ਕਿਉਂ ਨਾ ਹੋਵੇ, ਕੀ ਤੁਹਾਨੂੰ ਨਹੀਂ ਪਤਾ ਲੱਗੇਗਾ ਜੇਕਰ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਰੌਲਾ ਪੈਂਦਾ, ਕੋਈ ਖੜਕਾ ਹੁੰਦਾ ਤੇ ਖਾਸ ਕਰ ਜਦੋਂ ਕਿਸੇ ਦੀ ਜਾਨ ਲਈ ਜਾ ਰਹੀ ਸੀ ਤਾਂ ਉਹ ਕਿੰਨੀ ਬੁਰੀ ਤਰ੍ਹਾਂ ਦੇ ਨਾਲ ਚੀਕਿਆ ਹੋਵੇਗਾ। ਪਰਿਵਾਰਕ ਮੈਂਬਰ ਇਸ ਗੱਲ ਤੋਂ ਪੱਲਾ ਝਾੜ ਰਹੇ ਨੇ ਕਿ ਸਾਨੂੰ ਨਹੀਂ ਪਤਾ, ਸਾਡੇ ਮੁੰਡੇ ਨੇ ਹੀ ਸਭ ਕੁਝ ਕੀਤਾ। ਉਸ ਮੁੰਡੇ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਪਰ ਹਲੇ ਵੀ ਉਹਨਾਂ ਸਾਰਿਆਂ ਦੀ ਗ੍ਰਿਫਤਾਰੀ ਹੋਣੀ ਬਾਕੀ ਹੈ ਜਿਨ੍ਹਾਂ ਦੇ ਖਿਲਾਫ ਪਰਿਵਾਰਕ ਮੈਂਬਰ ਅੱਜ ਵੀ ਬਰਨਾਲਾ ਜ਼ਿਲ੍ਹੇ ਦੇ ਟੱਲੇਵਾਲ ਥਾਣੇ ਦੇ ਵਿੱਚ ਮੌਜੂਦ ਸੀ। ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਇਕੱਠ ਹੋਇਆ ਸੀ, ਪਰ ਹੁਣ ਤੱਕ ਵੀ ਉਹ ਸਾਰੇ ਜਾਣੇ ਨਹੀਂ ਫੜੇ ਗਏ ਜਿਨ੍ਹਾਂ ਦੇ ਨਾਮ ਪਰਿਵਾਰਕ ਮੈਂਬਰਾਂ ਨੇ ਪਰਚੇ ਦੇ ਵਿੱਚ ਦਰਜ ਕਰਵਾਏ। ਇਸ ਦੇ ਵਿੱਚ ਜਸਪ੍ਰੀਤ ਦੀ ਸੱਸ, ਸਹੁਰਾ ਅਤੇ ਉਸ ਦੀ ਇੱਕ ਨਨਾਣ ਸ਼ਾਮਿਲ ਹੈ ਜੋ ਕਿ ਤਾਏ ਦੀ ਕੁੜੀ ਦੱਸੀ ਜਾ ਰਹੀ ਹੈ। ਜੁਆਇੰਟ ਫੈਮਿਲੀ ਹੈ ਇਹ, ਇੱਕੋ ਘਰ ਦੇ ਵਿੱਚ ਰਹਿੰਦੇ ਨੇ, ਪਰ ਕਿਸੇ ਨੇ ਵੀ ਹੁਣ ਤੱਕ ਇਨਸਾਨੀਅਤ ਨਹੀਂ ਦਿਖਾਈ, ਇਹ ਨਹੀਂ ਦੱਸਿਆ ਕਿ ਆਖਿਰਕਾਰ ਘਰ ਦੇ ਵਿੱਚ ਹੋਇਆ ਕੀ ਸੀ। ਮਾਪਿਆਂ ਦੀ ਚੰਗੀ ਭਲੀ ਸੋਹਣੀ ਕੁੜੀ ਦੀ ਜਾਨ ਲੈ ਲਈ ਗਈ। ਕੋਈ ਐਡਾ ਵੱਡਾ ਦੁੱਖ ਕਿਵੇਂ ਜਰ ਜਾਵੇ ਕਿ ਅਸੀਂ ਪੂਰੀ ਮਿਹਨਤ ਕੀਤੀ, ਪੂਰੀ ਵਾਹ ਲਗਾ ਦਿੱਤੀ ਕੁੜੀ ਨੂੰ ਪੜ੍ਹਾਉਣ ਲਿਖਾਉਣ ਦੇ ਵਿੱਚ ਅਤੇ ਹੁਣ ਉਸਨੇ ਬਾਹਰ ਚਲੇ ਜਾਣਾ ਸੀ ਤੇ ਉਹ ਆਪਣੇ ਪਾਪਾ ਨੂੰ ਵੀ ਕਹਿੰਦੀ ਹੁੰਦੀ ਸੀ ਕਿ ਮੈਂ ਤੁਹਾਨੂੰ ਵਿਦੇਸ਼ ਲੈ ਕੇ ਜਾਊਂਗੀ, ਮੈਂ ਤੁਹਾਨੂੰ ਬਾਹਰ ਦਿਖਾਊਂਗੀ ਕਿ ਉੱਥੇ ਕਿਵੇਂ ਦੇ ਲੋਕ, ਕਿਵੇਂ ਦੀ ਧਰਤੀ, ਕਿਵੇਂ ਦੀ ਦੁਨੀਆ। ਉਹ ਬਾਪ ਰੋ ਕੁਰਲਾ ਰਿਹਾ ਹੈ, ਬੁਰਾ ਹਾਲ ਹੋਇਆ ਪਿਆ ਇਸ ਪਰਿਵਾਰ ਦਾ, ਪਰ ਉਹਨਾਂ ਨੂੰ ਹੀ ਇਨਸਾਫ ਨਹੀਂ ਮਿਲ ਰਿਹਾ। ਧਰਨੇ ਲਗਾਣੇ ਪੈ ਰਹੇ ਨੇ ਤਾਂ ਕਿ ਉਹ ਸੱਸ, ਸਹੁਰਾ ਅਤੇ ਨਨਾਣ ਦੀ ਗ੍ਰਿਫਤਾਰੀ ਕਰਨ ਪੁਲਿਸ ਵਾਲੇ, ਜਦੋਂ ਕਿ ਉਹ ਘਰ ਦੇ ਵਿੱਚ ਹੀ ਮੌਜੂਦ ਨੇ। ਬੀਤੇ ਦਿਨੀ ਕੈਮਰੇ ਦੇ ਸਾਹਮਣੇ ਆ ਕੇ ਗੱਲਬਾਤ ਵੀ ਕਰ ਰਹੇ ਸੀ। ਆਖਿਰਕਾਰ ਪੁਲਿਸ ਉਹਨਾਂ ਨੂੰ ਹੁਣ ਤੱਕ ਕਿਉਂ ਨਹੀਂ ਗ੍ਰਿਫਤਾਰ ਕਰ ਰਹੀ ਸੀ? ਇਸ ਨੂੰ ਲੈ ਕੇ ਹੀ ਪਰਿਵਾਰ ਥਾਣੇ ਦੇ ਬਾਹਰ ਇਕੱਠਾ ਹੋਇਆ ਸੀ ਅਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੀ ਧੀ ਦਾ ਸੰਸਕਾਰ ਨਹੀਂ ਕਰਾਂਗੇ ਜਦੋਂ ਤੱਕ ਕਿ ਤੁਸੀਂ ਇਸ ਸਾਰੇ ਪਰਿਵਾਰ ਨੂੰ ਅੰਦਰ ਨਹੀਂ ਕਰਦੇ, ਬਣਦੀ ਸਜ਼ਾ ਨਹੀਂ ਦਿੰਦੇ ਅਤੇ ਵੱਡੀ ਕਾਰਵਾਈ ਇਹਨਾਂ ਦੇ ਖਿਲਾਫ ਨਹੀਂ ਕੀਤੀ ਜਾਂਦੀ, ਕਿਉਂਕਿ ਵੀਹ ਦਿਨ ਦਾ ਇਹ ਸਮਾਂ ਸੀ। ਜਸਪ੍ਰੀਤ ਨੂੰ ਵਿਆਹੀ ਨੂੰ ਹਲੇ ਵੀਹ ਦਿਨ ਹੋਏ ਸੀ ਅਤੇ ਉਸ ਦੇ ਨਾਲ ਸਹੁਰੇ ਪਰਿਵਾਰ ਦੇ ਵਿੱਚ ਬੇਰਹਿਮੀ ਕੀਤੀ ਗਈ, ਦਰਿੰਦਗੀ ਕੀਤੀ ਗਈ ਅਤੇ ਉਸ ਨੂੰ ਬੁਰੀ ਤਰ੍ਹਾਂ ਦੇ ਨਾਲ ਖਤਮ ਕਰ ਦਿੱਤਾ ਗਿਆ।
ਇਸ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਖੜੇ ਹੋਏ ਕਿ ਪਰਿਵਾਰਕ ਮੈਂਬਰ ਇਸ ਦੇ ਵਿੱਚ ਮੌਜੂਦ ਸੀ, ਆਖਿਰਕਾਰ ਗੱਲ ਕੀ ਹੋਈ, ਇਹ ਗੱਲ ਪਹਿਲਾਂ ਤੋਂ ਹੋ ਰਹੀ ਸੀ। ਇਹ ਵੀ ਆਖ ਰਹੇ ਨੇ ਜਾਣਕਾਰ ਲੋਕ, ਪਿੰਡ ਵਾਲੇ ਹੀ ਲੋਕ, ਕਿ ਜੇਕਰ ਤੁਹਾਨੂੰ ਕੁੜੀ ਨਹੀਂ ਪਸੰਦ ਸੀ ਤਾਂ ਕੁੜੀ ਦੇ ਨਾਲ ਤੋੜ ਵਿਛੋੜਾ ਕਰ ਲੈਂਦੇ, ਛੱਡ ਦਿੰਦੇ ਕੁੜੀ ਨੂੰ। ਕੁੜੀ ਦਾ ਆਪਣਾ ਭਵਿੱਖ ਸੀ, ਆਪਣੀ ਜ਼ਿੰਦਗੀ ਸੀ, ਮਾਪਿਆਂ ਦੇ ਨਾਲ ਉਹ ਰਹਿ ਲੈਂਦੀ ਕਿਸੇ ਤਰ੍ਹਾਂ, ਪਰ ਕਿਸੇ ਨੂੰ ਵੀ ਇਸ ਤਰ੍ਹਾਂ ਦੇ ਨਾਲ ਕਿਸੇ ਦੀ ਜਾਨ ਲੈਣ ਦਾ ਕੋਈ ਹੱਕ ਨਹੀਂ। ਤਾਂ ਅੱਜ ਟੱਲੇਵਾਲ ਥਾਣੇ ਦਾ ਘਿਰਾਓ ਕੀਤਾ ਜਾਣਾ ਤੇ ਨਾਲ ਹੀ ਇਹ ਵੀ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਦੋ ਵਜੇ ਤੱਕ ਸੱਸ ਸਹੁਰੇ ਅਤੇ ਨਨਾਣ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਤਾਂ ਜਲੰਧਰ ਬਰਨਾਲਾ ਬਾਈਪਾਸ ਦੇ ਉੱਪਰ ਪੈਂਦੇ ਟੱਲੇਵਾਲ ਥਾਣੇ ਦੇ ਨਾਲ ਨਾਲ ਰੋਡ ਨੂੰ ਜਾਮ ਕੀਤਾ ਜਾ ਸਕਦਾ ਹੈ। ਭਾਰੀ ਇਕੱਠ ਇੱਥੇ ਹੋਵੇਗਾ। ਹਰੇਕ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਪਰਿਵਾਰ ਦਾ ਸਾਥ ਦਿੱਤਾ ਜਾਵੇ। ਅਸੀਂ ਇਸ ਦੇ ਵਿੱਚ ਇਸ ਪਰਿਵਾਰ ਦੇ ਨਾਲ ਖੜੇ ਹਾਂ ਜਿਨ੍ਹਾਂ ਦੇ ਨਾਲ ਐਡਾ ਵੱਡਾ ਧੱਕਾ ਹੋਇਆ ਹੈ। ਇਸ ਦੇ ਚਲਦੇ ਹੋਏ ਤੁਹਾਨੂੰ ਦੱਸ ਦਿੰਦੇ ਹਾਂ ਕਿ ਕੁਝ ਲੋਕ ਕਮੈਂਟਸ ਵੀ ਕਰ ਰਹੇ ਨੇ, ਇਸੇ ਖਬਰ ਤੇ ਬਣੇ ਹੋਏ ਨੇ ਉਹ। ਇਸੇ ਗੱਲ ਦੀ ਚਰਚਾ ਨਾ ਸਿਰਫ ਪਿੰਡ ਦੇ ਵਿੱਚ ਸਗੋਂ ਪੂਰੇ ਪੰਜਾਬ ਦੇ ਵਿੱਚ ਹੈ ਇਸ ਸਮੇਂ, ਕਿਉਂਕਿ ਇੱਕ ਕੁੜੀ ਨੇ ਸਿਰਫ ਵਿਆਹ ਕਰਵਾਉਣ ਦੀ ਗਲਤੀ ਕੀਤੀ ਅਤੇ ਉਸ ਦੀ ਜਾਨ ਚਲੀ ਗਈ। ਇਹੋ ਜਿਹਾ ਗੰਦਾ ਸਹੁਰਾ ਪਰਿਵਾਰ ਉਸ ਨੂੰ ਮਿਲਿਆ ਕਿ ਉਸ ਦੇ ਸੁਪਨਿਆਂ ਦੇ ਨਾਲ ਨਾਲ ਉਸ ਦਾ ਸਭ ਕੁਝ ਹੀ ਖਾ ਗਿਆ। ਅੱਜ ਉਹ ਪਰਿਵਾਰ ਖਾਲੀ ਹੋ ਕੇ ਬੈਠਾ ਹੈ ਕਿਉਂਕਿ ਉਹ ਆਪਣੀ ਜ਼ਮੀਨ ਵੀ ਕਿਹਾ ਜਾ ਰਿਹਾ ਹੈ ਕਿ ਮੁੰਡੇ ਵਾਲਿਆਂ ਦੇ ਨਾਮ ਲਗਾ ਚੁੱਕੇ ਸੀ। ਇਸ ਦੇ ਵਿਚਾਲੇ ਇੱਕ ਕਮੈਂਟ ਆਇਆ ਜਿਸ ਦੇ ਵਿੱਚ ਇੱਕ ਕਾਰਨ ਲੱਭਣ ਦੀ ਕੋਸ਼ਿਸ਼ ਕੀਤੀ ਗਈ ਕਿ ਆਖਿਰਕਾਰ ਮੁੰਡੇ ਨੇ ਕੁੜੀ ਦੀ ਜਾਨ ਕਿਉਂ ਲਈ। ਕੋਈ ਛੋਟੀ ਮੋਟੀ ਗੱਲ ਤੇ ਤਾਂ ਕਿਸੇ ਦੀ ਜਾਨ ਨਹੀਂ ਲੈਂਦਾ, ਪਰ ਇਹ ਵੀ ਪਤਾ ਲੱਗਿਆ ਹੈ ਕਿ ਮੁੰਡਾ ਕੋਈ ਨਸ਼ੇੜੀ ਨਹੀਂ ਸੀ, ਚੰਗਾ ਭਲਾ ਮੁੰਡਾ ਸੀ ਉਹ, ਫਿਰ ਵੀ ਉਸਨੇ ਇਸ ਤਰ੍ਹਾਂ ਦੇ ਨਾਲ ਆਪਣੀ ਨਵੀਂ ਵਿਆਹੀ ਚੂੜੇ ਵਾਲੀ ਦੇ ਨਾਲ ਕੀਤਾ। ਤਾਂ ਉਹ ਕਮੈਂਟ ਜਿਸ ਦੇ ਵਿੱਚ ਇਹ ਲਿਖਿਆ ਗਿਆ ਕਿ ਮੁੰਡੇ ਦਾ ਆਪਣੀ ਹੀ ਭੈਣ ਦੇ ਨਾਲ ਕੋਈ ਚੱਕਰ ਸੀ, ਆਪਣੀ ਹੀ ਰਿਸ਼ਤੇਦਾਰੀ ਦੇ ਵਿੱਚ ਕਿਸੇ ਕੁੜੀ ਦੇ ਨਾਲ ਚੱਕਰ ਸੀ, ਜਿਸ ਦੇ ਚਲਦੇ ਹੋਏ ਮੁੰਡੇ ਨੇ ਆਪਣੀ ਪਤਨੀ ਦੀ ਜਾਨ ਲਈ ਹੈ। ਹਾਲਾਂਕਿ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ, ਅਸੀਂ ਇਸ ਗੱਲ ਦੀ ਪੁਸ਼ਟੀ ਬਿਲਕੁਲ ਵੀ ਨਹੀਂ ਕਰਦੇ ਕਿ ਇਹ ਸਭ ਕੁਝ ਹੋ ਚੁੱਕਿਆ ਹੈ। ਇਹ ਉਦੋਂ ਹੀ ਪਤਾ ਲੱਗਣਾ ਜਦੋਂ ਛਾਣਬੀਣ ਕੀਤੀ ਜਾਣੀ ਹੈ। ਮੁੰਡਾ ਹੁਣ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ, ਗਿਰਫਤ ਦੇ ਵਿੱਚ ਹੈ। ਉਹ ਆਪਣੇ ਮੂੰਹੋਂ ਦੱਸ ਸਕਦਾ ਹੈ ਕਿ ਆਖਿਰਕਾਰ ਕੀ ਵਜ੍ਹਾ ਹੋਈ ਸੀ ਕਿ ਉਸਨੇ ਕੁੜੀ ਦੀ ਜਾਨ ਹੀ ਲੈ ਲਈ। ਉਸ ਤੋਂ ਬਾਅਦ ਉਹ ਘਰ ਤੋਂ ਭੱਜ ਗਿਆ ਸੀ ਅਤੇ ਪਰਿਵਾਰਕ ਮੈਂਬਰ ਕਹਿੰਦੇ ਨੇ ਕਿ ਅਸੀਂ ਖੁਦ ਮੁੰਡੇ ਨੂੰ ਫੜਾਇਆ, ਇਸ ਬਾਰੇ ਜਾਣਕਾਰੀ ਦਿੱਤੀ ਸੀ ਕਿ ਸਾਡੇ ਘਰ ਦੇ ਵਿੱਚ ਇਹ ਸਭ ਕੁਝ ਰਾਤ ਨੂੰ ਦੋ ਤੋਂ ਚਾਰ ਵਜੇ ਦੇ ਵਿਚਾਲੇ ਹੋਇਆ। ਢਾਈ ਵਜੇ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਜਦੋਂ ਮੁੰਡਾ ਮੋਟਰਸਾਈਕਲ ਸਟਾਰਟ ਕਰਕੇ ਘਰ ਤੋਂ ਬਾਹਰ ਚਲਾ ਗਿਆ ਸੀ। ਸਾਢੇ ਤਿੰਨ ਵਜੇ ਕੁੜੀ ਦੇ ਪਰਿਵਾਰਕ ਮੈਂਬਰਾਂ ਨੂੰ ਇਸ ਬਾਬਤ ਪਤਾ ਲੱਗਿਆ ਕਿ ਸਾਡੀ ਧੀ ਇਸ ਦੁਨੀਆ ਦੇ ਵਿੱਚ ਨਹੀਂ ਅਤੇ ਇਸ ਸੰਬੰਧੀ ਉਹਨਾਂ ਦੇ ਵੱਲੋਂ ਜਦੋਂ ਪਰਚਾ ਹੁਣ ਦਰਜ ਕਰਵਾਇਆ ਗਿਆ ਤਾਂ ਸਿਰਫ ਮੁੰਡੇ ਨੂੰ ਹੀ ਗ੍ਰਿਫਤਾਰ ਕੀਤਾ ਗਿਆ, ਬਾਕੀ ਦੇ ਜਾਣਿਆਂ ਨੂੰ ਨਹੀਂ ਕੀਤਾ ਗਿਆ, ਜਿਸ ਦੇ ਚਲਦੇ ਹੋਏ ਅੱਜ ਰੋਡ ਜਾਮ ਕਰਨ ਦੀ ਗੱਲ ਆਖੀ ਜਾ ਰਹੀ ਹੈ ਤੇ ਨਾਲ ਹੀ ਥਾਣੇ ਦਾ ਘਿਰਾਓ ਵੀ ਕੀਤਾ ਜਾਣਾ। ਬੀਤੇ ਦਿਨ ਵੀ ਇੱਥੇ ਸੌ ਦੇ ਕਰੀਬ ਲੋਕ ਮੌਜੂਦ ਸੀ ਜੋ ਕਿ ਇਨਸਾਫ ਦੇ ਲਈ ਗੁਹਾਰ ਲਗਾ ਰਹੇ ਸੀ, ਪਰ ਹੁਣ ਦੇਖਣਾ ਹੋਵੇਗਾ ਕਿ ਇਸ ਘਟਨਾ ਦਾ ਕਾਰਨ ਕੀ ਸੀ, ਕਿਉਂਕਿ ਜਦੋਂ ਤੱਕ ਪੁਲਿਸ ਵਾਲੇ ਕੁਝ ਨਹੀਂ ਦੱਸਦੇ, ਸਪਸ਼ਟ ਰੂਪ ਦੇ ਵਿੱਚ ਕੁਝ ਵੀ ਨਹੀਂ ਕਿਹਾ ਜਾ ਸਕਦਾ। ਕਮੈਂਟਾਂ ਦੇ ਵਿੱਚ ਭਾਵੇਂ ਲੋਕ ਬਹੁਤ ਕੁਝ ਆਖ ਰਹੇ ਨੇ ਕਿ ਹੋ ਸਕਦਾ ਹੈ ਕਿ ਮੁੰਡੇ ਦੇ ਕਿਤੇ ਹੋਰ ਸਬੰਧ ਸੀ ਅਤੇ ਇਸ ਬਾਰੇ ਕੁੜੀ ਨੂੰ ਪਤਾ ਚੱਲ ਗਿਆ ਸੀ, ਕੁੜੀ ਰੌਲਾ ਨਾ ਪਾਵੇ ਇਸ ਕਰਕੇ ਮੁੰਡੇ ਨੇ ਇੰਜ ਕਰ ਦਿੱਤਾ। ਇਹ ਵੀ ਕਿਹਾ ਜਾ ਰਿਹਾ ਹੈ ਕਿ ਮਾਪਿਆਂ ਦੇ ਨਾਲ ਮਿਲ ਕੇ ਸਾਰਾ ਕੁਝ ਕੀਤਾ ਗਿਆ, ਕਿਉਂਕਿ ਘਰ ਦੇ ਵਿੱਚ ਐਡੀ ਵੱਡੀ ਕੋਈ ਗੱਲ ਹੋ ਜਾਵੇ ਤੇ ਬਾਕੀ ਦੇ ਪਰਿਵਾਰਕ ਜੀਆਂ ਨੂੰ ਪਤਾ ਤੱਕ ਨਾ ਲੱਗੇ, ਇਹ ਤਾਂ ਹੋ ਨਹੀਂ ਸਕਦਾ। ਜਦੋਂ ਵੀ ਆਪਾਂ ਆਪਣੇ ਘਰਾਂ ਦੇ ਵਿੱਚ ਆਮ ਤੌਰ ਤੇ ਹੁੰਦੇ ਹਾਂ ਤਾਂ ਛੋਟੀ ਜਿਹਾ ਖੜਕਾ ਵੀ ਜਦੋਂ ਹੁੰਦਾ, ਆਪਾਂ ਚੌਕੰਨੇ ਹੋ ਜਾਂਦੇ ਹਾਂ ਕਿ ਸਾਡੇ ਘਰ ਦਾ ਗੇਟ ਖੜਕਿਆ ਜਾਂ ਸਾਡੇ ਘਰ ਦੇ ਬਾਹਰੋਂ ਕੋਈ ਲੰਘਿਆ, ਪਤਾ ਲੱਗ ਜਾਂਦਾ ਹੈ। ਪਰ ਇੰਨਾ ਵੱਡਾ ਕਾਂਡ ਹੋ ਗਿਆ ਇਸ ਘਰ ਦੇ ਵਿੱਚ ਤੇ ਮਾਪੇ ਆਖ ਰਹੇ ਨੇ ਕਿ ਸਾਨੂੰ ਪਤਾ ਤੱਕ ਨਹੀਂ ਲੱਗਿਆ, ਇਸ ਦੇ ਵਿੱਚ ਅਸੀਂ ਕਸੂਰਵਾਰ ਹੀ ਨਹੀਂ ਆ। ਮਹਿਜ਼ ਵੀਹ ਦਿਨ ਦਾ ਉਹ ਸਮਾਂ, ਆਖਿਰਕਾਰ ਵੀਹ ਦਿਨ ਦੇ ਵਿੱਚ ਕਿੰਨਾ ਕੁ ਇੱਕ ਦੂਸਰੇ ਨੂੰ ਸਮਝ ਅਤੇ ਜਾਣ ਪਾਏ ਹੋਣਗੇ। ਵਿਆਹ ਤੋਂ ਬਾਅਦ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਦੋਵੇਂ ਜਾਣੇ ਖੁਸ਼ ਨਜ਼ਰ ਆ ਰਹੇ ਨੇ। ਇਹ ਵੀ ਨਹੀਂ ਕਿਹਾ ਜਾ ਸਕਦਾ ਕਿ ਕੋਈ ਵਿਆਹ ਨੂੰ ਲੈ ਕੇ ਦਬਾਅ ਬਣਿਆ ਹੋਵੇ। ਵਿਆਹ ਤੋਂ ਬਾਅਦ ਦੀ ਤਸਵੀਰ ਜਿੱਥੇ ਮੁੰਡਾ ਤੇ ਕੁੜੀ ਹੱਸ ਕੇ ਇੱਕ ਸੈਲਫੀ ਤੱਕ ਲੈ ਰਹੇ ਨੇ। ਤਾਂ ਖੈਰ, ਇਸ ਬਾਰੇ ਅੱਜ ਕੀ ਹੋਣਾ ਹੈ ਤੇ ਕੀ ਕੁਝ ਹੁਣ ਤੱਕ ਹੋ ਚੁੱਕਿਆ ਤੇ ਅਗਲੀ ਕਾਰਵਾਈ ਕੀ ਕੀਤੀ ਜਾਣੀ ਹੈ, ਉੱਥੇ ਮੌਜੂਦ ਲੋਕਾਂ ਤੋਂ ਹੀ ਜਾਣਦੇ ਹਾਂ।
ਤੇ ਨੌਜਵਾਨ ਬੱਚਿਓ, ਅੱਜ ਮੈਂ ਤੁਹਾਡੇ ਨਾਲ ਇੱਕ ਬੜੀ ਦੁਖਦਾਈ ਗੱਲ ਸਾਂਝੀ ਕਰ ਰਿਹਾ ਕਿ ਸਾਡੇ ਪਿੰਡ ਦੇ ਨਾਲ ਹੀ ਪਿੰਡ ਲੱਖਾ, ਉੱਥੋਂ ਦੀ ਬੇਟੀ ਨੇ ਆਈਲੈਟਸ ਕਰਿਆ ਸੀ, ਵੀਜ਼ਾ ਵੀ ਲੱਗਿਆ ਵਾ ਸੀ ਤੇ ਪੱਚੀ ਦਿਨ ਵਿਆਹੀ ਨੂੰ ਹੋਇਆ, ਪੱਚੀ ਤਰੀਕ ਨੂੰ ਮਹੀਨਾ ਹੋਣਾ, ਅੱਜ ਵੀਹ ਹੋਈ ਆ। ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਨਰਾਇਣਗੜ੍ਹ ਸੋਹੀਆਂ, ਸਾਡੇ ਲਾਗੇ ਹੀ ਪੈਂਦਾ ਵੈਸੇ ਜ਼ਿਲ੍ਹਾ, ਸਾਡੇ ਕੋਰਨਰ ਜਿੱਥੇ ਬੈਠੇ ਆ। ਸਾਡੇ ਪਿੰਡਾਂ ਤੋਂ ਸਾਰਾ ਅੱਠ ਦਸ ਕਿਲੋਮੀਟਰ ਬਾਟ ਆ। ਉੱਥੇ ਵਿਆਹੀ ਸੀ, ਉਹ ਸਹੁਰਾ ਪਰਿਵਾਰ ਨੇ ਮਾਰਤੀ। ਕੱਲ੍ਹ ਜਿਹੜੇ ਲੱਖੇ ਵਾਲੇ ਉਸ ਪਰਿਵਾਰ ਦੇ ਜਾਂ ਲੱਖੇ ਦੀ ਜਿਹੜੇ ਸਾਥੀ ਸੀ, ਉਹਨਾਂ ਨੇ ਵਿਚਾਰਿਆਂ ਨੇ ਜਿੰਨਾ ਹੁੰਦਾ ਆਪਣਾ ਉਸ ਹਿਸਾਬ ਨਾਲ ਲੜਕੀ ਦੀ ਉੱਥੇ ਡੈੱਡ ਬਾਡੀ ਲੈ ਲਈ ਸੀ ਨਰਾਇਣਗੜ੍ਹ ਸੋਹੀਆਂ ਤੋਂ। ਪੋਸਟਮਾਰਟਮ ਉਹਦਾ ਬਰਨਾਲੇ ਤੋਂ ਕਰਾ ਲਿਆ। ਉਹ ਲੜਕੀ ਦੀ ਡੈੱਡ ਬਾਡੀ ਲਿਆ ਕੇ ਇੱਥੇ ਆਪਣੇ ਪਿੰਡ ਦੇ ਨਾਲ ਉਹਦੇ ਮਤਲਬ ਸਾਂਭਤੀ, ਫਰਿੱਜ ਚ ਲਾਤੀ ਆਪਾਂ ਜਿਵੇਂ ਕਹਿ ਦਿੰਦੇ ਹਾਂ। ਪਰ ਉਸ ਗੱਲ ਨੇ ਪਿੰਡ ਦੇ ਲੋਕਾਂ ਨੂੰ ਜਾਂ ਆਲੇ ਦੁਆਲੇ ਦੇ ਲੋਕਾਂ ਨੂੰ ਬਹੁਤ ਗੁੱਸਾ, ਕਿਉਂਕਿ ਉਹਨਾਂ ਚਾਰ ਬੰਦੇ ਉਹਦੇ 'ਚ ਚਾਰ ਮੁਲਜ਼ਮ ਆ, ਇੱਕ ਉਹ ਲੜਕਾ ਜਿਹਦੇ ਨਾਲ ਲੜਕੀ ਦੀ ਮੈਰਿਜ ਹੋਈ ਸੀ, ਇੱਕ ਲੜਕੇ ਦਾ ਬਾਪ, ਇੱਕ ਲੜਕੇ ਦੀ ਮਾਤਾ ਤੇ ਇੱਕ ਉਹ ਲੜਕੇ ਦੀ ਤਾਇਆ ਜੀ ਦੀ ਲੜਕੀ ਆ, ਸੰਯੁਕਤ ਪਰਿਵਾਰ ਆ, ਚਾਰਾਂ ਤੇ ਪਰਚਾ। ਅੱਜ ਅਸੀਂ ਟੱਲੇ ਵਾਲੋਂ ਹੁਣੇ ਹੀ ਆਏ ਆ ਥਾਣੇ ਚੋਂ। ਦੁਬਾਰਾ ਪਿੰਡ ਦਾ, ਲੱਖੇ ਦਾ ਜਾਂ ਹੋਰ ਹਮਦਰਦੀ ਰੱਖਣ ਵਾਲੇ ਲੋਕ ਇਸ ਮਸਲੇ ਨਾਲ, ਰਿਸ਼ਤੇਦਾਰ ਉਹਨਾਂ ਦੇ ਜਾਂ ਕੋਈ ਜਿਹੜੇ ਸਮਾਜ ਦੇ ਵਿੱਚ ਸੰਵੇਦਨਸ਼ੀਲ ਲੋਕ ਹੁੰਦੇ ਆ, ਜਿਨ੍ਹਾਂ ਨੂੰ ਇਸ ਗੱਲ ਨੇ ਦੁੱਖ ਪਹੁੰਚਾਇਆ, ਉੱਥੇ ਸੌ ਕੁ ਬੰਦਾ ਹੋਊਗਾ ਘੱਟ ਤੋਂ ਘੱਟ।
ਥਾਣੇ 'ਚ। ਐਸਐਚਓ ਸਾਹਿਬ ਨਾਲ ਗੱਲ ਹੋਈ ਆ, ਕਿਉਂਕਿ ਉਹਨਾਂ ਦੇ ਕਹਿਣ ਮੁਤਾਬਕ ਜਦੋਂ ਪਰਚਾ ਕੱਲ੍ਹ ਦਰਜ ਹੋ ਗਿਆ ਤੇ ਉਦੋਂ ਐਸਐਚਓ ਸਾਹਿਬ ਨੂੰ ਪਤਾ ਸੀ ਉਹ ਬੰਦੇ, ਉਹਦੀ ਮਾਤਾ, ਉਹ ਲੜਕੇ ਦਾ ਬਾਪ, ਉਹ ਕੁੜੀ ਕਿੰਨੇ ਘਰੇ ਹੀ ਸੀ ਸਾਰੇ, ਪਰ ਉਹ ਅਰੈਸਟ ਨਹੀਂ ਉਦੋਂ ਕੀਤੇ, ਉਹ ਇਕੱਲਾ ਮੁੰਡਾ ਅਰੈਸਟ ਕੀਤਾ। ਅੱਜ ਉਹ ਅੱਜ ਅਸੀਂ ਅਲਟੀਮੇਟਮ ਦੇ ਕੇ ਆਏ ਹਾਂ, ਕਿਉਂਕਿ ਉਹ ਲੋਕਾਂ ਦੇ ਵਿੱਚ ਖਾਸ ਕਰਕੇ ਉਹ ਬੇਟੀ ਜਿਹੜੀ ਇੰਨਾ ਪੜ੍ਹਿਆ ਲਿਖਿਆ ਬੱਚਾ, ਉਹਦੀ ਮੈਨੂੰ ਹੋਰ ਗੱਲ ਵੀ ਬੜੀ ਲੱਗੀ ਯਾਰ, ਗੱਲ ਕਿੱਧਰ ਨੂੰ ਤੁਰਿਆ ਜਾਂਦਾ ਸਾਡਾ ਸਮਾਜ, ਉਹ ਚੱਲਦੀਆਂ ਗੱਲਾਂ 'ਚ ਪਤਾ ਲੱਗਿਆ ਲੜਕੀ ਦੇ ਬਾਪ ਕੋਲੇ, ਲੱਖੇ ਵਾਲੇ ਪਰਿਵਾਰ ਕੋਲੇ ਜਿਹੜੀ ਪੈਲੀ ਸੀ, ਉਹਦੇ 'ਚੋਂ ਕਿੱਲਾ ਪੈਲੀ ਦਾ ਜਾਂ ਸੱਤ ਕਨਾਲਾਂ ਪੈਲੀ ਉਹ ਨਰਾਇਣਗੜ੍ਹ ਸੋਹੀਆਂ ਵਾਲੇ ਪਰਿਵਾਰ ਦੇ ਨਾਂ ਲਾਤੀ, ਕਿਉਂਕਿ ਪੈਸੇ ਉਹਨਾਂ ਨੇ ਲਿਆਉਣੇ ਸੀ ਵਿਆਹ ਤੇ, ਵੀ ਕੱਲ੍ਹ ਨੂੰ ਲੜਕੀ ਕਿਸੇ ਤਰ੍ਹਾਂ ਹੋਰ ਨਾ ਕੋਈ ਗੱਲ ਹੋ ਜਾਏ। ਉਹ ਕਿੱਲਾ ਪੈਲੀ ਦਾ ਵੀ ਉਹਨਾਂ ਦੇ ਨਾਂ ਲੱਗ ਗਿਆ ਨਰਾਇਣਗੜ੍ਹ ਸੋਹੀਆਂ ਵਾਲਿਆਂ ਦੇ। ਅੱਜ ਅਸੀਂ ਪੁਲਿਸ ਨੂੰ ਅਲਟੀਮੇਟਮ ਦੇ ਕੇ ਆਏ ਆ, ਗੁੱਸੇ ਸੀ ਲੋਕ। ਐਸਐਚਓ ਕਹਿੰਦਾ ਸੀ ਮੇਰੀ ਗੱਲ ਸੁਣੋ ਤੁਸੀਂ, ਕੱਲ੍ਹ ਨੂੰ ਦੋ ਵਜੇ ਤੱਕ ਜੇ ਟੱਲੇਵਾਲ ਪੁਲਿਸ ਨੇ, ਜਿਹੜਾ ਥਾਣਾ ਟੱਲੇਵਾਲ ਪੈਂਦਾ ਸੰਗਰੂਰ ਬਰਨਾਲੇ ਜ਼ਿਲ੍ਹੇ ਦਾ ਥਾਣਾ, ਜੇ ਦੋ ਵਜੇ ਤੱਕ ਉਹ ਕੱਲ੍ਹ ਨੂੰ ਤਿੰਨੇ ਦੋਸ਼ੀ ਜਿਹੜੇ ਰਹਿੰਦੇ ਆ ਗ੍ਰਿਫਤਾਰ ਨਾ ਕਰੇ, ਫੈਸਲਾ ਹੋਇਆ ਸਰਬਸੰਮਤੀ ਨਾਲ ਵੀ ਲੜਕੀ ਦਾ ਸੰਸਕਾਰ ਨਹੀਂ ਕਰਨਾ ਓਨਾ ਚਿਰ, ਉਹਦੀ ਡੈੱਡ ਬਾਡੀ ਉੱਥੇ ਹਲੇ ਪਈ ਆ ਸਾਂਭੀ ਦੇਹ ਸੰਭਾਲ ਘਰ ਦੇ ਵਿੱਚ। ਕੱਲ੍ਹ ਨੂੰ ਮੌਕੇ ਤੇ ਕੀ ਫੈਸਲਾ ਲੈਂਦੇ ਆ। ਮੇਰੀ ਇਹ ਵੀਡੀਓ ਪਾਉਣ ਦਾ ਮਤਲਬ ਇਹ ਆ ਪਿਆਰੇ ਲੋਕਾਂ ਨੂੰ, ਦੇਖੋ ਉਹ ਲੜਕੀ ਮੈਂ ਫੋਟੋ ਦੀ ਉਹਦੀ ਪਾ ਰਿਹਾ, ਇੰਨੀ ਸੋਹਣੀ ਸੁਨੱਖੀ ਕੁੜੀ ਆ, ਇੰਨੀ ਲਿਆਕਤ ਵਾਲੀ ਕੁੜੀ, ਪੜ੍ਹੀ ਲਿਖੀ ਆ, ਕੋਈ ਸਮੱਸਿਆ ਵੀ ਆ ਗਈ ਸੀ ਪਹਿਲਾਂ ਤਾਂ ਪੱਚੀਆਂ ਦਿਨਾਂ 'ਚ ਕਿੱਡੀ ਕੁ ਸਮੱਸਿਆ ਆ ਗਈ ਹੋਣੀ ਆ ਵੀ ਉਹਨੂੰ ਐਡੀ ਕੀ ਨੌਬਤ ਆ ਗਈ ਵਿਚਾਰੀ ਨੂੰ ਮਾਰਤਾ, ਬਹੁਤ ਬੁਰੀ ਤਰ੍ਹਾਂ ਮਾਰੀ ਆ ਉਹ। ਉਹਦੇ ਮਗਰ ਕੀ ਕਹਾਣੀ ਆ ਹਾਲੇ ਸਭ ਜ਼ਿਆਦਾ ਨਹੀਂ ਮੈਨੂੰ ਪਤਾ ਵੀ ਕੀ ਕੋਈ ਕੁਛ ਨਿਕਲਦਾ, ਜਿਸ ਤਰ੍ਹਾਂ ਜੇ ਪੁਲਿਸ ਉਹਦੀ ਇਨਵੈਸਟੀਗੇਸ਼ਨ ਕਰਦੀ ਵੀ ਐਂ ਕਾਹਤੋਂ ਹੋਇਆ। ਇੱਕ ਤਾਂ ਮੈਂ ਪਿਆਰੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ, ਮੰਨ ਲਓ ਕੋਈ ਮਤਭੇਦ ਹੋ ਵੀ ਗਏ ਵੀ ਹਾਂ ਪੱਚੀਆਂ ਦਿਨਾਂ 'ਚ ਉਹ ਲੜਕੀ ਨਾਲ ਕੋਈ ਤੋੜ ਵਿਛੋੜਾ ਵੀ ਹੋ ਸਕਦਾ ਸੀ, ਹੋਰ ਵੀ ਹੋ ਸਕਦਾ ਸੀ, ਉਹ ਹੀਰੇ ਵਰਗੀ ਕੁੜੀ ਮਾਰਤੀ। ਹੁਣ ਉਹ ਲੜਕੀ ਗਈ, ਪਰਿਵਾਰ ਉਧਰੋਂ ਲੜਕੀ ਦਾ ਮਾਂ ਬਾਪ, ਬਾਪ ਨਾਲ ਸੀ, ਭਰਾ ਨਾਲ ਸੀ, ਬੋਰੋ ਰੋ ਬੁਰਾ ਹਾਲ ਸੀ। ਕੀ ਹੋ ਗਿਆ ਸਾਨੂੰ, ਸਾਡੇ ਸਮਾਜ ਨੂੰ ਕੀ ਹੋ ਗਿਆ, ਅਸੀਂ ਕਿੱਧਰ ਨੂੰ ਤੁਰ ਪਏ? ਉਹਦੇ ਬੜੇ ਹੱਲ ਨਿਕਲ ਸਕਦੇ ਸੀ, ਇਹ ਮਾਰਨਾ ਕੋਈ ਹੱਲ ਆ? ਸੋ ਅਸੀਂ ਸਾਡਾ ਕੱਲ੍ਹ ਨੂੰ ਐਕਸ਼ਨ ਆ, ਜੇ ਦੋ ਵਜੇ ਤੱਕ ਉਹ ਗ੍ਰਿਫਤਾਰ ਕਰ ਲੈਂਦੇ ਤਾਂ ਚੰਗੀ ਗੱਲ ਆ, ਜੇ ਨਹੀਂ ਉਹਨਾਂ ਨੂੰ ਗ੍ਰਿਫਤਾਰ ਕਰਦੇ ਆਪਾਂ ਉਸ ਥਾਣੇ ਦਾ ਘਿਰਾਓ ਸਮਝ ਲਓ, ਅਣਮਿੱਥੇ ਸਮੇਂ ਦਾ ਮੋਰਚਾ ਲਾ ਲਓ, ਉੱਥੇ ਸਾਰਾ ਕੁਝ ਹੀ ਚੱਲੂਗਾ। ਟੱਲੇਵਾਲ ਜਿੱਥੇ ਥਾਣਾ ਉੱਥੇ ਹਾਈਵੇ ਆ, ਜਿਹੜੀ ਜਲੰਧਰ ਬਰਨਾਲਾ ਚੱਲਦਾ ਹਾਈਵੇ ਵੱਡਾ, ਉਹ ਬਿਲਕੁਲ ਉਹਦੇ ਉੱਤੇ ਥਾਣਾ ਉਹ।
ਹਾਈਵੇ ਵੀ ਕੁਝ ਵੀ ਹੋ ਸਕਦਾ, ਮੌਕੇ ਮੁਤਾਬਕ ਉਹ ਸਮਾਂ ਦੇਖਾਂਗੇ ਕੀ ਬਣਦਾ। ਸੋ ਮੇਰੀ ਇਨਸਾਫ ਪਸੰਦ ਲੋਕਾਂ ਨੂੰ ਬੇਨਤੀ ਆ ਵੀ ਜੇ ਉਹ ਕੱਲ੍ਹ ਨੂੰ ਦੋ ਵਜੇ ਤੱਕ ਉਹ ਜਿਹੜੇ ਮੁਲਜ਼ਮ ਆ, ਲੜਕੇ ਦੀ ਮਾਤਾ, ਲੜਕੇ ਦੇ ਪਿਤਾ ਜੀ ਤੇ ਇੱਕ ਉਹ ਜਿਹੜੀ ਲੜਕੀ ਤੇ ਪਰਚਾ ਦਰਜ ਹੋਇਆ, ਜੇ ਗ੍ਰਿਫਤਾਰ ਨਾ ਕੀਤੇ, ਉੱਥੇ ਆਪਾਂ ਐਕਸ਼ਨ ਕਰਨਾ। ਸਾਡਾ ਨਹੀਂ ਜੀ ਕਰਦਾ ਵੀ ਉਹ ਦੂਜੇ ਪਾਸੇ ਲੱਗਦਾ ਵੀ ਇਹ ਹੋਇਆ ਕਾਹਤੋਂ, ਸਾਨੂੰ ਇਸ ਗੱਲ ਦਾ ਦੁੱਖ ਆ। ਮੈਂ ਇਹ ਦੁਬਾਰਾ ਗੱਲ ਕਰ ਰਿਹਾ ਵੀ ਪਿਆਰੇ ਲੋਕੋ, ਜੇ ਮਾੜੀ ਮੋਟੀ ਸਮੱਸਿਆ ਆ ਜਾਂਦੀ ਹੁੰਦੀ, ਤੁਸੀਂ ਇੱਥੇ ਤੱਕ ਨਾ ਨਾ ਜਾ ਵੜਿਆ ਕਰੋ। ਹੀਰਿਆਂ ਵਰਗੀਆਂ ਧੀਆਂ, ਉਹ ਦੇਖੀ ਅੱਜ ਮੈਂ ਫੋਟੋ ਦੀ ਥਾਣੇ 'ਚ ਕੁੜੀ ਦੀ, ਮੈਨੂੰ ਕੋਈ ਦਿਖਾ ਰਿਹਾ ਸੀ, ਮਤਲਬ ਦੇਖ ਕੇ ਦਿਮਾਗ 'ਚ ਉਹਦਾ ਭੋਲਾ ਜਿਹਾ ਚਿਹਰਾ ਉਵੇਂ ਤੁਰਿਆ ਫਿਰਦਾ। ਸੋ ਬੇਨਤੀ ਆ, ਜੇ ਲੋੜ ਪਈ ਤਾਂ ਤੁਹਾਨੂੰ ਉੱਥੇ ਦੱਸਾਂਗੇ ਤੇ ਤਿਆਰੀ ਰੱਖਿਓ ਬਾਈ ਬਣ ਕੇ ਇਨਸਾਫ ਬੰਦ ਪਸੰਦ ਲੋਕ, ਕਿਉਂਕਿ ਐਂ ਨਹੀਂ ਚੱਲਣਾ ਲਾ ਸਾਡੇ ਇਲਾਕਿਆਂ ਦੇ ਵਿੱਚ ਜਾਂ ਕਿਤੇ ਵੀ ਕੋਈ ਗਲਤ ਹੁੰਦਾ, ਸਾਨੂੰ ਉਹਦੇ ਉਹਦੀ ਉਹ ਸਮੱਸਿਆ ਨੂੰ ਆਪਦੀ ਸਮਝਣਾ ਚਾਹੀਦਾ ਵੇ। ਬੇਨਤੀ ਤੁਹਾਡੇ ਕੋਲ ਤਾਂ ਕਰੀ ਆ ਵੀ ਜੇ ਦੁਬਾਰਾ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਇਹ ਗੱਲ ਦਬਣੀ ਨਹੀਂ ਗੀ, ਨਾ ਉਹ ਲੜਕੀ ਦਾ ਸੰਸਕਾਰ ਕਰਨਾ ਸੀ ਓਨਾ ਚਿਰ। ਕੱਲ੍ਹ ਨੂੰ ਦੋ ਵਜੇ ਤੱਕ ਤੋਂ ਪਹਿਲਾਂ ਪਹਿਲਾਂ ਬੰਦੇ ਜਿਹੜੇ ਦੋਸ਼ੀ ਉਹ ਫੜ ਲਓ, ਤੇ ਨਹੀਂ ਗੱਲ ਵਧੂਗੀ, ਸਮੱਸਿਆ ਆਊਗੀ। ਸਾਰਿਆਂ ਦਾ ਜਿਨ੍ਹਾਂ ਨੇ ਗੱਲ ਸੁਣੀ ਉਹਨਾਂ ਨੂੰ ਦੁਬਾਰਾ ਬੇਨਤੀ ਕਰਦਾ ਵੀ ਜ਼ਰੂਰ ਕੋਸ਼ਿਸ਼ ਕਰਿਓ, ਜੇ ਜੇ ਗੱਲ ਵੱਧਦੀ ਹੋਈ ਤਾਂ ਤਾਂ ਕਿ ਆਪਾਂ ਉਸ ਬੇਟੀ ਚਲੀ ਗਈ ਉਸ ਪਰਿਵਾਰ ਨੂੰ ਨਿਆਂ ਦਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।